ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਪੜਾਂਗੇ income tax ਕੀ ਆ। ਜਿਵੇਂ ਕਿ ਤੁਹਾਨੂੰ ਪਤਾ ਵਾ, ਲਾਸਟ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀ ਕਿ G S T ਕੀ ਹੁੰਦੀ ਆ, ਇਹ ਕਿੱਥੋਂ ਆਈ ਆ, ਇਹਦੀ ਹਿਸਟਰੀ ਕੀ ਆ, ਹਨਾ? ਆਪਾਂ ਸਾਰਾ ਕੁਝ ਦੇਖਿਆ ਸੀ। ਜਿਹਨੇ ਲਾਸਟ ਵੀਡੀਓ ਨਹੀਂ ਦੇਖੀ G S T ਵਾਲੀ, ਉਹ ਲਾਸਟ ਵੀਡੀਓ ਦੇਖ ਆਓ, ਪਲੇਲਿਸਟ ਦੇ ਵਿੱਚ ਪਈ ਹੋਈ ਆ ਤੇ ਤੁਹਾਨੂੰ ਉਹ ਵੀਡੀਓ ਪਲੇਲਿਸਟ ਦੇ ਵਿੱਚ ਮਿਲ ਜੂਗੀ। ਤੇ ਉਹ ਤੋਂ ਬਾਅਦ ਜੇਕਰ ਤੁਸੀਂ G S T ਵਾਲੀ ਵੀਡੀਓ ਦੇਖ ਕੇ ਇਹ ਵਾਲੀ ਵੀਡੀਓ ਦੇਖਦੇ ਹੋ ਤਾਂ ਬਹੁਤ ਸੌਖਾ ਵਾ ਤੁਹਾਨੂੰ ਇਹ ਵਾਲਾ ਸਮਝਣਾ, ਠੀਕ ਆ? ਜਿਵੇਂ ਕਿ ਕੋਈ ਬੀਕਾਮ ਦੇ ਵਿੱਚ ਵਾ, ਗ੍ਰੈਜੂਏਸ਼ਨ ਦੇ ਵਿੱਚ ਆ, ਹਨਾ, ਜਾਂ ਕੋਈ ਸਕੂਲ ਲੈਵਲ ਦੇ ਵਿੱਚ ਵਾ, ਜਾਂ ਫਿਰ ਜਿਹਨੇ ਗਵਰਨਮੈਂਟ ਜੌਬ ਦੀ ਤਿਆਰੀ ਕਰਨੀ ਆ, ਉਹਦੇ ਲਈ ਇਹ ਬਹੁਤ ਬਹੁਤ ਇੰਪੋਰਟੈਂਟ ਵਾ, ਬਹੁਤ ਜ਼ਰੂਰੀ ਇਹ ਚੀਜ਼ਾਂ ਉਹਦੇ ਲਈ ਜਿਹਨੇ ਗਵਰਨਮੈਂਟ ਜੌਬ ਦੀ ਤਿਆਰੀ ਕਰਨੀ ਆ, ਜਿਵੇਂ U P S C ਹੋ ਗਈ, S S C ਹੋ ਗਈ, ਹਨਾ, ਬੈਂਕਿੰਗ ਹੋ ਗਈ, ਕੋਈ ਟੀਚਿੰਗ ਲਾਈਨ ਦੇ ਵਿੱਚ ਹੋ ਗਈ, ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਤੇ ਸਾਡਾ ਚੈਨਲ ਨਿਊ ਨਿਊ ਕ੍ਰੀਏਟ ਕੀਤਾ ਸੀ, ਤੇ ਜਿਹੜਾ ਵੀ ਤੁਹਾਡਾ ਕੋਈ ਦੋਸਤ U P S C ਦੀ ਤਿਆਰੀ ਕਰਨ ਵਾਲਾ ਵਾ, ਹਨਾ, ਕੋਈ ਵੀ ਗਵਰਨਮੈਂਟ ਜੌਬ ਦੀ ਤਿਆਰੀ ਕਰਨ ਵਾਲਾ, ਉਹਦੇ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਠੀਕ ਆ? ਕਿਉਂਕਿ ਕਿਸੇ ਦਾ ਭਲਾ ਕਰਨਾ ਬਹੁਤ ਵਧੀਆ ਗੱਲ ਵਾ। ਅੱਜ ਆਪਾਂ ਸਮਝਾਂਗੇ income tax ਕੀ ਆ। income tax ਨੂੰ ਸਮਝਣ ਤੋਂ ਪਹਿਲਾਂ ਆਪਾਂ ਨੂੰ ਟੈਕਸ ਪਤਾ ਹੋਣਾ ਚਾਹੀਦਾ ਵਾ। ਵੈਸੇ ਤਾਂ ਲਾਸਟ ਵੀਡੀਓ ਦੇ ਵਿੱਚ ਅਸੀਂ ਸਮਝਿਆ ਵਾ ਵੀ ਟੈਕਸ ਕੀ ਆ, ਪਰ ਫਿਰ ਇੱਕ ਵਾਰ ਯਾਦ ਕਰਾ ਦਿੰਨੇ ਹੈਗੇ ਆ। ਆਂਦਾ ਟੈਕਸ ਕੀ ਆ? ਟੈਕਸ ਇੱਕ ਲਾਜ਼ਮੀ ਫੀਸ ਵਾ, ਠੀਕ ਹੈ? ਇਹ ਨੋਟਸ ਬਣਾ ਲਓ, ਜੇਕਰ ਕੋਈ ਗਵਰਨਮੈਂਟ ਜੌਬ ਦੀ ਤਿਆਰੀ ਕਰਦਾ ਪਿਆ, ਨੋਟਸ ਜ਼ਰੂਰ ਬਣਾ ਲਓ, ਠੀਕ ਆ? ਆਂਦਾ ਟੈਕਸ ਕੀ ਆ? ਟੈਕਸ ਇੱਕ ਲਾਜ਼ਮੀ ਫੀਸ ਵਾ, ਬਹੁਤ ਜ਼ਰੂਰੀ ਫੀਸ ਵਾ, ਜੋ ਕਿ ਆਪਾਂ ਜੋ ਅਸੀਂ ਸਰਕਾਰ ਨੂੰ ਅਦਾ ਕਰਦੇ ਹਾਂ, ਜੋ ਕਿ ਅਸੀਂ ਸਰਕਾਰ ਨੂੰ ਪੇ ਕਰਦੇ ਹਾਂ। ਉਹਦੇ ਬਦਲੇ ਤਾਂ ਸਾਨੂੰ ਸਰਕਾਰ ਕੀ ਦਿੰਦੀ ਪਈ ਆ? ਅਸੀਂ ਤਾਂ ਟੈਕਸ ਪੇ ਕਰਤਾ, ਠੀਕ ਹੈ, ਜਿੰਨੀ ਵੀ ਸਾਡੀ ਇਨਕਮ ਦਾ ਟੈਕਸ ਲੱਗਦਾ ਪਿਆ ਅਸੀਂ ਪੇ ਕਰਤਾ, ਪਰ ਸਾਨੂੰ ਗਵਰਨਮੈਂਟ ਕੀ ਦਿੰਦੀ ਪਈ, ਸਾਨੂੰ ਪਤਾ ਹੋਣਾ ਚਾਹੀਦਾ। ਉਹਦੇ ਬਦਲੇ ਸਾਨੂੰ ਕੀ ਕਰਦੇ ਪਈ ਆ ਗਵਰਨਮੈਂਟ? ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸੇਵਾਵਾਂ ਦਿੰਦੀ ਪਈ ਆ, ਠੀਕ ਆ? ਅਸੀਂ ਇਨਕਮ, ਜਿਹੜੀ ਸਾਡੀ ਇਨਕਮ ਆ, ਉਹਦੇ ਤੇ ਅਸੀਂ ਟੈਕਸ ਪੇ ਕਰਤਾ, ਹਨਾ? ਉਹਦੇ ਤੇ ਸਾਨੂੰ ਗਵਰਨਮੈਂਟ ਕੀ ਦਿੰਦੀ ਪਈ ਆ? ਫਾਇਦਾ ਤਾਂ ਮਿਲਣਾ ਚਾਹੀਦਾ ਸਾਨੂੰ, ਹਨਾ? ਜੇਕਰ ਅਸੀਂ ਟੈਕਸ ਪੇ ਕਰਦੇ ਪਏ ਆ ਤੇ ਸਾਨੂੰ ਵੀ ਕੋਈ ਫਾਇਦਾ ਹੋਊਗਾ ਤੇ ਫੇਰ ਹੀ ਹੈ ਨਾ। ਤੇ ਉਹਦੇ ਬਦਲੇ ਸਾਨੂੰ ਗਵਰਨਮੈਂਟ ਅਲੱਗ-ਅਲੱਗ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਵਾ ਸਾਨੂੰ ਦਿੰਦੀ ਪਈ ਆ। ਉਹ ਸੇਵਾ ਸੇਵਾਵਾਂ ਕਿਵੇਂ ਦੀਆਂ ਹੋ ਸਕਦੀਆਂ ਵਾ? ਜਿਵੇਂ ਕਿ ਸਕੂਲ ਸਕੂਲ ਬਣਾਤਾ ਕੋਈ ਗਵਰਨਮੈਂਟ ਨੇ ਆਪਣੇ ਟੈਕਸ ਲੈ ਕੇ, ਆਪਣੇ ਤੋਂ ਕੋਈ ਸਕੂਲ ਬਣਾਤਾ ਵਾ, ਹਨਾ? ਤੇ ਉਹਦੇ ਵਿੱਚ ਜਿਹੜਾ ਜਿਹੜਾ ਸਕੂਲ ਦਾ ਖਰਚਾ ਲੱਗਾ ਵਾ, ਉਹ ਗਵਰਨਮੈਂਟ ਨੇ ਲਾਤਾ ਵਾ ਆਪਣੇ ਟੈਕਸ ਦੇ ਵਿੱਚੋਂ। ਜਾਂ ਕੋਈ ਫਿਰ ਕਾਲਜ ਬਣਾਤਾ ਵਾ, ਕੋਈ ਕਾਲਜ ਬਣਾਤਾ ਵਾ, ਹਨਾ, ਕੋਈ ਰੋਡ ਬਣਾਤਾ ਵਾ, ਕੋਈ ਰੋਡ ਬਣਾਤਾ ਵਾ, ਹਨਾ, ਜਾਂ ਕੋਈ ਹਸਪੀਟਲ ਬਣਾਤਾ ਵਾ ਗਵਰਨਮੈਂਟ ਨੇ, ਕੋਈ ਹਸਪੀਟਲ ਬਣਾਤਾ ਵਾ ਤੇ ਜਿਹੜੇ ਹਸਪੀਟਲ ਦੇ ਵਿੱਚ ਸਟਾਫ ਲੱਗਾ ਹੋਇਆ ਵਾ ਹਨਾ, ਜਾਂ ਸਕੂਲ ਕਾਲਜ ਦੇ ਵਿੱਚ ਜਿਹੜੇ ਟੀਚਰ ਲੱਗੇ ਹੋਏ ਆ, ਉਹ ਗਵਰਨਮੈਂਟ ਨੇ ਪੈਸਾ ਪੇ ਕਰਨਾ ਵਾ। ਉਹ ਗੱਲ ਵੱਖਰੀ ਆ ਵੀ ਆਪਣੇ ਟੈਕਸ ਤੋਂ ਹੀ ਪੇ ਕਰਨਾ ਵਾ ਹਨਾ ਆ, ਕਿਉਂਕਿ ਜਿਹੜੀ ਗਵਰਨਮੈਂਟ ਆ ਕੋਈ ਜੌਬ ਤਾਂ ਕਰਦੀ ਨਹੀਂ ਹੈਗੀ ਗਵਰਨਮੈਂਟ ਕਿ ਆਪਣੀ ਜੌਬ ਕਰਕੇ ਤੇ ਗਵਰਨਮੈਂਟ ਆਪਣੀਆਂ ਸੇਵਾਵਾਂ ਤੇ ਜਿਹੜੀ ਪੈਸਾ ਲੱਗਦਾ ਪਿਆ ਵਾ ਗਵਰਨਮੈਂਟ ਆਪਣੇ ਕੋਲੋਂ ਦਊਗੀ। ਗਵਰਨਮੈਂਟ ਦਾ ਕੰਮ ਆ ਆਪਣੇ ਤੋਂ ਟੈਕਸ ਲੈਣਾ ਤੇ ਜਿਹੜੇ ਸਕੂਲ ਕਾਲਜ ਦੇ ਵਿੱਚ ਟੀਚਰ ਲੱਗੇ ਹੋਏ ਆ ਉਹਨਾਂ ਨੂੰ ਪੇਮੈਂਟ ਦੇਣਾ, ਠੀਕ ਆ। ਪੇਮੈਂਟ ਆਪਾਂ ਹੀ ਦਿੰਦੇ ਪਏ ਆ, ਇਹ ਨਹੀਂ ਵੀ ਗਵਰਨਮੈਂਟ ਦਿੰਦੀ ਪਈ ਆ। ਬਸ ਫਰਕ ਇੰਨਾ ਵਾ ਵੀ ਵਿੱਚ ਵਿਚੋਲਾ ਆ ਜਾਂਦਾ। ਵਿਚੋਲਾ ਕੌਣ ਆ? ਗਵਰਨਮੈਂਟ। ਜੇਕਰ ਗਵਰਨਮੈਂਟ ਜੇਕਰ ਆਪਾਂ ਸਿੱਧਾ ਤੇ ਇਹ ਚੀਜ਼ਾਂ ਬਣਾ ਨਹੀਂ ਸਕਦੇ, ਜੇਕਰ ਆਪਾਂ ਸਿੱਧਾ ਸਕੂਲ ਕਾਲਜ ਬਣਾਉਣੇ ਆ ਨਾ, ਤੇ ਫਿਰ ਇਹ ਪ੍ਰਾਈਵੇਟ ਹੋ ਜਾਂਦਾ ਵਾ। ਤੇ ਜੇ ਜੇਕਰ ਗਵਰਨਮੈਂਟ ਚੀਜ਼ਾਂ ਬਣਾਉਣੇ, ਉਹਦੇ ਵਿੱਚ ਤੁਹਾਨੂੰ ਪਤਾ ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰ ਦਿੰਦੀ ਗਵਰਨਮੈਂਟ, ਠੀਕ ਆ। ਤੇ ਉਹਦਾ ਕਰਕੇ ਜਿਹੜੀ ਗਵਰਨਮੈਂਟ ਆਪਣੇ ਤੋਂ ਟੈਕਸ ਲੈਂਦੀ ਪਈ ਆ, ਉਹਨਾਂ ਦੀਆਂ ਆਪਾਂ ਨੂੰ ਇਹ ਵਾਲੀਆਂ ਸੇਵਾਵਾਂ ਆਪਾਂ ਨੂੰ ਮਿਲ ਜਾਂਦੀਆਂ ਹੈਗੀਆਂ ਵਾ, ਠੀਕ ਹੈ। ਨੋਟਸ ਜ਼ਰੂਰ ਬਣਾ ਲਓ। ਹੁਣ ਆਪਾਂ ਸਮਝਦੇ ਹਾਂ income tax ਕੀ ਆ। ਟੈਕਸ ਦਾ ਤਾਂ ਪਤਾ ਲੱਗ ਗਿਆ ਹੋਇਆ ਵਾ, ਹੁਣ ਆਪਾਂ ਸਮਝਣਾ ਵਾ income tax ਕੀ ਆ। income tax ਕੀ ਆ, income tax ਕੀ, ਹੁਣ ਆਪਾਂ ਇਹ ਸਮਝਣਾ ਵਾ, ਠੀਕ ਆ। income tax ਨੂੰ ਜਿਹੜਾ ਵਾ, ਆਹ ਚੀਜ਼ ਚੇਤਾ ਰੱਖਣੀ ਜ਼ਰੂਰ, ਬਹੁਤ ਇੰਪੋਰਟੈਂਟ ਚੀਜ਼ ਵਾ। income tax ਨੂੰ ਜਿਹੜਾ ਵਾ ਇਹਨੂੰ ਡਾਇਰੈਕਟ ਟੈਕਸ ਵੀ ਬੋਲਿਆ ਜਾਂਦਾ ਵਾ, ਠੀਕ ਹੈ। ਆਹ ਚੀਜ਼ ਜ਼ਰੂਰ ਚੇਤਾ ਰੱਖਣੀ ਆ, income tax ਨੂੰ ਡਾਇਰੈਕਟ ਟੈਕਸ ਵੀ ਬੋਲਿਆ ਜਾਂਦਾ ਵਾ, ਠੀਕ ਆ, ਕਿਉਂਕਿ ਜਿਹੜਾ income tax ਵਾ ਇਹ ਡਾਇਰੈਕਟ ਟੈਕਸ ਦੇ ਵਿੱਚ ਆਉਂਦਾ ਵਾ, ਠੀਕ ਆ। ਇੱਕ ਹੋਰ ਚੀਜ਼, ਜਿਹੜਾ income tax ਵਾ ਇਹਨੂੰ ਸੈਂਟਰਲ ਟੈਕਸ ਵੀ ਬੋਲਿਆ ਜਾਂਦਾ ਵਾ। ਜਿਹੜਾ income tax ਇਹਨੂੰ ਸੈਂਟਰਲ ਟੈਕਸ ਵੀ ਬੋਲਿਆ ਜਾਂਦਾ ਵਾ। ਕਿਉਂ ਇਹਨੂੰ ਸੈਂਟਰਲ ਟੈਕਸ ਬੋਲਿਆ ਜਾਂਦਾ ਪਤਾ ਤੁਹਾਨੂੰ? ਕਿਉਂਕਿ ਇਹ ਜਿਹੜਾ income tax ਵਾ ਇਹ ਸੈਂਟਰ ਗਵਰਨਮੈਂਟ ਕਲੈਕਟ ਕਰਦੀ ਆ। ਇਹ ਜਿਹੜਾ income tax ਵਾ ਇਹ ਸੈਂਟਰ ਗਵਰਨਮੈਂਟ ਆਪਣੇ ਤੋਂ ਲੈਂਦੀ ਆ, ਇਹ ਸਟੇਟ ਗਵਰਨਮੈਂਟ ਨਹੀਂ ਲੈਂਦੀ, ਠੀਕ ਆ। ਇਹ ਚੀਜ਼ਾਂ ਜ਼ਰੂਰ ਚੇਤਾ ਰੱਖਣੀਆਂ ਵਾ। ਪਹਿਲੀ ਤਾਂ ਗੱਲ ਵੀ income tax ਕੀ ਉਹ ਆਪਾਂ ਲਈ ਮੀਨਿੰਗ ਸਮਝਣਾ ਵਾ, ਬਟ ਜਿਹੜਾ income tax ਵਾ ਉਹਨੂੰ ਡਾਇਰੈਕਟ ਟੈਕਸ ਵੀ ਬੋਲਿਆ ਜਾਂਦਾ ਵਾ, ਠੀਕ ਆ, ਉਹਨੂੰ ਸੈਂਟਰਲ ਟੈਕਸ ਵੀ ਬੋਲਿਆ ਜਾਂਦਾ, ਕਿਉਂਕਿ ਜਿਹੜੀ ਸੈਂਟਰ ਸਰਕਾਰ ਹੁੰਦੀ ਉਹ ਟੈਕਸ ਇਹ ਕਲੈਕਟ ਕਰਦੀ ਆ, ਇਹ ਸਟੇਟ ਗਵਰਨਮੈਂਟ ਜਿਹੜੀ ਆ ਉਹ ਟੈਕਸ ਨਹੀਂ ਲੈਂਦੀ ਹੈਗੀ, ਠੀਕ ਹੈ। ਹੁਣ ਆਪਾਂ ਇਹਦਾ ਮੀਨਿੰਗ ਸਮਝਦੇ ਆ। Income tax tax Income tax ਵੀ ਇੱਕ ਤਰ੍ਹਾਂ ਦਾ ਟੈਕਸ ਵਾ, ਠੀਕ ਹੈ, ਜੋ ਕਿ income tax ਵੀ ਇੱਕ ਟੈਕਸ ਵਾ ਜੋ ਕਿ ਆਪਣੀ ਸਾਲਾਨਾ ਆਮਦਨ ਤੇ ਲਗਾਇਆ ਜਾਂਦਾ ਵਾ। ਤੁਸੀਂ ਸਾਲ ਦੇ ਵਿੱਚ ਕਿੰਨੀ ਇਨਕਮ ਕਮਾਈ ਆ, ਹਨਾ, ਟੋਟਲ ਸਾਲ ਦੇ ਵਿੱਚ ਕਿੰਨੀ ਇਨਕਮ ਕਮਾਈ ਆ, ਹਨਾ। ਜਿੱਦਾਂ ਤੁਸੀਂ ਪੰਜਾਹ ਲੱਖ ਰੁਪਇਆ ਕਮਾਇਆ ਸਾਲ ਦੇ ਵਿੱਚ, ਉਹ ਪੰਜਾਹ ਲੱਖ ਦੇ ਉੱਤੇ ਤੁਹਾਡਾ ਟੈਕਸ ਲੱਗੂਗਾ, ਠੀਕ ਆ। ਉਹਨੂੰ ਆਖਿਆ ਜਾਂਦਾ income tax. Income tax ਜਿਹੜਾ ਡਿਪਾਰਟਮੈਂਟ, ਉਹ ਸਾਲ ਬਾਅਦ ਹੀ ਮਤਲਬ ਕਿ ਤੁਹਾਡੇ ਤੋਂ ਟੈਕਸ ਲੈਂਦਾ ਵਾ, ਠੀਕ ਆ। ਉਹ ਰੋਜ਼-ਰੋਜ਼ ਤੁਹਾਡੇ ਤੋਂ ਟੈਕਸ ਨਹੀਂ ਲੈਣਾ, ਉਹਨੇ ਸਾਲ ਬਾਅਦ ਤੁਹਾਡੇ ਤੋਂ ਟੈਕਸ ਲੈਣਾ ਵਾ, ਠੀਕ ਆ। ਉਹ ਕਿਹਦੇ ਤੋਂ ਹੋ ਸਕਦਾ ਵਾ? ਜਾਂ ਤੇ ਜਿਹੜਾ income tax ਵਾ, ਇਹ ਨੋਟਸ ਬਣਾ ਰਿਹਾ ਵਾਂ ਤੁਹਾਡੇ, ਤੁਸੀਂ ਨਾਲੋਂ ਨਾਲ ਲਿਖੀ ਜਾਓ, ਨੋਟਸ ਬਣਾਈ ਜਾਓ, ਠੀਕ ਹੈ। ਜਿਹੜਾ income tax ਹੈ, ਜਾਂ ਤਾਂ ਕਿਸੇ ਵਿਅਕਤੀ ਦੀ ਇਨਕਮ ਤੇ ਲੱਗੂਗਾ, ਜਾਂ ਤੁਹਾਡੀ ਇਨਕਮ ਤੇ ਲੱਗ ਗਿਆ, ਜਾਂ ਮੇਰੀ ਇਨਕਮ ਤੇ ਲੱਗ ਗਿਆ। ਭਾਵੇਂ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਸਰਕਾਰੀ ਬੰਦਾ ਵਾ, ਹਨਾ, ਉਹਦੇ ਤੇ income tax ਲੱਗਣਾ ਵਾ, ਠੀਕ ਆ। ਤੁਸੀਂ ਗਵਰਨਮੈਂਟ ਜੌਬ ਕਰਦੇ ਚਾਹੇ ਨਹੀਂ ਕਰਦੇ, ਬਟ ਤੁਹਾਡੀ ਇੰਨੀ ਇਨਕਮ ਹੋਣੀ ਚਾਹੀਦੀ ਆ ਕਿ ਜਿਹੜਾ ਤੁਹਾਡੇ ਤੋਂ ਟੈਕਸ ਡਿਪਾਰਟਮੈਂਟ ਆਣ ਕੇ ਤੁਹਾਡੇ ਘਰੇ ਵੀ ਟੈਕਸ ਦੋ ਭਾਈ, ਇੰਨੀ ਇਨਕਮ ਹੋਣੀ ਚਾਹੀਦੀ ਆ। ਤੁਹਾਡੀ ਇੰਨੀ ਇਨਕਮ ਹੋਣੀ ਚਾਹੀਦੀ ਆ ਤੁਹਾਨੂੰ ਵੀ ਟੈਕਸ ਵਾਲੀ ਲਾਈਨ ਦੇ ਵਿੱਚ ਤੁਸੀਂ ਇੱਕ ਵਾਰ ਲੱਗ ਜਾਓ, ਠੀਕ ਆ। ਜੇਕਰ ਤੁਸੀਂ ਟੈਕਸ ਵਾਲੀ ਲਾਈਨ ਦੇ ਵਿੱਚ ਲੱਗਦੇ ਪਏ ਹੋ, ਭਾਵੇਂ ਤੁਸੀਂ ਸਰਕਾਰੀ ਹੋ, ਭਾਵੇਂ ਤੁਸੀਂ ਪ੍ਰਾਈਵੇਟ ਹੋ, ਤੁਹਾਡੇ ਤੋਂ income tax department ਨੇ ਟੈਕਸ ਲੈਣਾ ਹੀ ਲੈਣਾ ਵਾ। ਮ- ਉਹਨਾਂ ਦੀ ਇੱਕ ਲਿਮਟ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਵੇਖਾਂਗੇ ਵੀ ਕਿੰਨੀ ਲਿਮਟ ਤੋਂ ਤੁਹਾਡਾ ਟੈਕਸ ਸਟਾਰਟ ਹੋ ਜਾਂਦਾ ਵਾ। ਜਾਂ ਫਿਰ ਕੀ ਆ ਵੀ ਜਾਂ ਕੋਈ ਕਾਰੋਬਾਰ ਹੋਊਗਾ, ਕੋਈ ਕੰਪਨੀ, ਕੋਈ ਫੈਕਟਰੀ, ਹਨਾ, ਕੋਈ ਵੀ ਬਿਜ਼ਨਸ ਵਾ, ਉਹਦੇ ਤੇ ਲੱਗਦਾ ਪਿਆ ਵਾ। ਜਿਵੇਂ ਕੋਈ ਬਿਜ਼ਨਸ ਆ ਨਾ, ਉਹ ਉਹ ਜਿਵੇਂ ਕੋਈ ਬਿਜ਼ਨਸ ਆ, ਉਹ ਸਾਲ ਦਾ ਕਮਾਉਂਦਾ ਪਿਆ ਦੋ ਸੌ ਕਰੋੜ, ਹਨਾ, ਉਹ ਦੋ ਸੌ ਕਰੋੜ ਦੇ ਉੱਤੇ ਟੈਕਸ ਲੱਗੂਗਾ, ਠੀਕ ਹੈ। ਇਹ ਲਿਮਟ ਵਾ, ਜਿੱਦਾਂ ਤੁਸੀਂ ਪੰਜਾਹ ਲੱਖ ਕਮਾਉਂਦੇ ਪਏ ਹੋ, ਪੰਜਾਹ ਲੱਖ ਦੇ ਵਿੱਚ ਨੌਂ ਪਰਸੈਂਟ ਟੈਕਸ ਲੱਗੂਗਾ, ਦੋ ਪਰਸੈਂਟ ਟੈਕਸ ਲੱਗੂਗਾ, ਉਹ ਇੱਕ ਲਿਮਟ ਆ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਵੇਖਾਂਗੇ, ਠੀਕ ਆ। ਹੁਣ ਇੱਕ ਵਾਰ ਫੇਰ ਦੇਖ ਲਓ, income tax ਕੀ ਆ? ਇੱਕ ਟੈਕਸ ਹੀ ਆ, ਪਰ ਕਿਹਦੇ ਤੇ ਲੱਗੂਗਾ income tax? ਸਾਲਾਨਾ ਆਮਦਨ ਤੇ ਲੱਗੂਗਾ।
ਜਿਹੜੀ ਤੁਸੀਂ ਸਾਲ ਦੀ ਇਨਕਮ ਕਮਾਈ ਆ, ਹਨਾ, ਦੋ ਲੱਖ, ਦਸ ਲੱਖ, ਵੀਹ ਲੱਖ, ਜਿੰਨੀ ਵੀ ਕਮਾਈ, ਉਹਦੇ ਤੇ ਟੈਕਸ ਲੱਗਣਾ, ਉਹਨੂੰ ਆਖਿਆ ਜਾਂਦਾ income tax, ਠੀਕ ਆ। ਬਟ ਜਿਹੜਾ income tax ਵਾ, ਕੀ ਕਿਹਦੇ ਕਿਹਦੇ ਤੇ ਲੱਗ ਸਕਦਾ? ਜਿਵੇਂ ਕਿ ਕੋਈ ਵਿਅਕਤੀ ਹੋ ਗਿਆ, ਕੋਈ ਪਰਸਨ ਹੋ ਗਿਆ, ਹਨਾ, ਜਾਂ ਕੋਈ ਕਾਰੋਬਾਰ ਹੋ ਗਿਆ। ਤੁਹਾਡਾ ਕੋਈ ਕਾਰੋਬਾਰ ਆ ਲੱਖਾਂ ਕਰੋੜਾਂ ਦਾ, ਜੇਕਰ ਤੁਸੀਂ ਸਾਲ ਦੇ ਵਿੱਚ ਦੋ ਸੌ ਕਰੋੜ, ਤਿੰਨ ਸੌ ਕਰੋੜ ਕਮਾ ਲਿਆ ਵਾ, ਤੁਹਾਡਾ ਇੰਨਾ ਬਿਜ਼ਨਸ ਹੈਗਾ ਵਾ, ਉਹ ਤਿੰਨ ਸੌ ਕਰੋੜ ਤੇ ਤੁਹਾਡਾ ਟੈਕਸ ਲੱਗੂਗਾ, ਠੀਕ ਆ। ਜਿਹੜਾ income tax ਵਾ, ਇਹ ਕਦੋਂ ਐਕਟ ਬਣਿਆ ਸੀ? income tax ਦਾ ਐਕਟ ਜਿਹੜਾ ਬਣਿਆ ਸੀ, ਇਹ ਉੱਨੀ ਸੌ ਇਕਾਹਠ ਵਿੱਚ ਇੰਡੀਆ ਦੇ ਵਿੱਚ ਐਕਟ ਬਣਿਆ ਸੀ। ਜਿਹੜਾ income tax ਦਾ ਐਕਟ ਹੈ, ਉੱਨੀ ਸੌ ਇਕਾਹਠ ਦੇ ਵਿੱਚ ਇਹ ਟੈਕਸ ਬਣਿਆ ਸੀ, ਠੀਕ ਆ। ਹੁਣ ਤੁਹਾਨੂੰ ਸਮਝ ਲੱਗ ਗਈ ਆ। ਤੁਸੀਂ ਜਿੰਨੇ ਨਹੀਂ ਲਾਸਟ ਵੀਡੀਓ ਨਹੀਂ ਦੇਖੀ, ਉਹ ਦੇਖ ਆਓ, ਠੀਕ ਆ, ਫਿਰ ਤੁਹਾਨੂੰ ਇਹ ਬਹੁਤ ਸੌਖਾ ਸਮਝ ਆ ਜਾਊਗੀ। ਇੱਕ ਵਾਰ ਫਿਰ ਮੈਂ ਦੱਸ ਦਿੰਦਾ ਵਾਂ, ਠੀਕ ਹੈ। ਟੈਕਸ ਦਾ ਮੀਨਿੰਗ ਕੀ ਆ? ਜੋ ਆਪਾਂ ਇੱਕ ਲਾਜ਼ਮੀ ਫੀਸ ਆਪਾਂ ਗਵਰਨਮੈਂਟ ਨੂੰ ਪੇ ਕਰਦੇ ਪਏ ਆ, ਠੀਕ ਆ, ਤੇ ਉਹਦੇ ਲਈ ਉਹਦੇ ਬਦਲੇ ਸਾਨੂੰ ਗਵਰਨਮੈਂਟ ਕੀ ਦਿੰਦੀ ਪਈ? ਸੇਵਾਵਾਂ ਦਿੰਦੀ ਪਈ ਆ। ਉਹ ਕਿਵੇਂ ਕਿਵੇਂ ਦੀਆਂ ਸੇਵਾਵਾਂ ਹੋ ਸਕਦੀਆਂ? ਕੋਈ ਸਕੂਲ, ਕਾਲਜ, ਰੋਡ, ਹਸਪੀਟਲ, ਬਹੁਤ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਗਵਰਨਮੈਂਟ ਸਾਨੂੰ ਦਿੰਦੀ ਪਈ ਆ। ਫਿਰ ਆਪ income tax ਕੀ ਆ? income tax ਕੀ ਹੈ? ਇੱਕ ਡਾਇਰੈਕਟ ਟੈਕਸ। ਜਿਹੜਾ government job ਦੀ ਤਿਆਰੀ ਕਰਦਾ ਪਿਆ, ਉਹਨੂੰ ਪਤਾ ਹੋਣਾ ਚਾਹੀਦਾ ਆ ਚੀਜ਼ ਦਾ, ਕਿਉਂਕਿ government job ਦੀ ਜਿਹੜੀ ਤਿਆਰੀ ਕਰਦੇ ਪਏ ਆ, ਕਿਊ ਆਰ ਕੁਐਸਚਨ ਦੇ ਵਿੱਚ ਇਹ ਚੀਜ਼ ਪੁੱਛੀ ਜਾ ਸਕਦੀ ਹੈਗੀ ਤੁਹਾਨੂੰ। ਜਾਂ ਫਿਰ ਉਹ ਇੱਕ ਸੈਂਟਰਲ ਟੈਕਸ ਵੀ ਆ। income tax ਕੀ? ਇੱਕ ਸੈਂਟਰਲ ਟੈਕਸ ਵਾ, ਠੀਕ ਆ। ਇਨਕਮ income tax ਕੀ? ਇੱਕ ਸੈਂਟਰਲ ਟੈਕਸ ਵਾ। ਇਹ ਸੈਂਟਰ ਗਵਰਨਮੈਂਟ ਤੁਹਾਡੇ ਤੋਂ ਲੈਂਦੀ ਹੈ, ਸਟੇਟ ਗਵਰਨਮੈਂਟ ਇਹ ਟੈਕਸ ਨਹੀਂ ਤੁਹਾਡੇ ਤੋਂ ਲੈਂਦੀ, ਇਹ ਚੇਤਾ ਰੱਖਣਾ ਤੁਸੀਂ। ਫਿਰ ਇਹਦਾ ਮੀਨਿੰਗ ਕੀ ਹੈ? income tax ਵੀ ਇੱਕ ਟੈਕਸ ਵਾ ਜੋ ਕਿ ਆਪਣੀ ਸਾਲਾਨਾ ਆਮਦਨ ਤੇ ਲੱਗਦਾ ਵਾ, ਠੀਕ ਆ। ਇਹ ਕਿਵੇਂ ਲੱਗਦਾ? ਜਾਂ ਕਿਸੇ ਵਿਅਕਤੀ ਤੇ ਲੱਗਦਾ ਜਾਂ ਕਾਰੋਬਾਰ ਤੇ ਲੱਗਦਾ ਵਾ, ਠੀਕ ਆ। ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਜਿਹੜਾ ਤੁਹਾਡਾ ਕੋਈ ਦੋਸਤ government job ਦੀ ਤਿਆਰੀ ਕਰਦਾ ਵਾ, ਹਨਾ, ਉਹਦੇ ਤੱਕ ਇਹ ਜ਼ਰੂਰ ਵੀਡੀਓ ਪਹੁੰਚਾਓ, ਕਿਉਂਕਿ ਇਹ ਚੀਜ਼ਾਂ ਉਹਨੂੰ ਪਤਾ ਹੋਣੀਆਂ ਚਾਹੀਦੀਆਂ ਵਾ, ਠੀਕ ਆ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਵੀ ਜੇਕਰ ਕਿਸੇ ਵਿਅਕਤੀ ਦੀ ਕਿੰਨੀ ਇਨਕਮ ਆ ਤਾਂ ਕਿੰਨੀ ਇਨਕਮ ਇਨਕਮ ਤੋਂ ਟੈਕਸ ਸਟਾਰਟ ਹੁੰਦਾ ਵਾ। ਨੈਕਸਟ ਵੀਡੀਓ ਦੇ ਵਿੱਚ ਆਪਾਂ ਇਹ ਦੇਖਾਂਗੇ। ਓਕੇ।